ਉਹ ਇੱਥੇ ਕੱਢੀ ਆ ਜਿਹੜੀ ਮਾਰਕੀਟ ਕਮੇਟੀ ਨੇ ਤੇਰਾਂ ਪੈਂਹਠ ਕੱਢੀ ਆ, ਤੇਰਾਂ ਪੈਂਹਠ ਕੋਲ ਕੱਢੀ ਆ, ਤੇ ਜਿਹੜੀ ਉਹ ਆੜ੍ਹਤੀਏ ਦੀ ਆ, ਉਹਨੇ ਇੱਕੀ ਨਾਲ ਕੱਢ ਕੇ ਉਹ ਢੇਰੀ ਤੋਲੀ ਆ, ਉਹਦੀ ਅਸੀਂ ਦੁਬਾਰਾ ਕੱਢੀ ਆ ਤੇ ਉੱਤੇ ਉਹ ਤੇਰਾਂ ਆਈ ਆ।
ਤੇਰਾਂ ਨਿਕਲਣੀ ਕੋਈ ਨਾ ਚੌਦਾਂ।
ਅਸੀਂ ਉਹ ਆੜ੍ਹਤੀਏ ਨੂੰ ਵੀ ਬੇਨਤੀ ਕਰਦੇ ਆ, ਭਰਾਵਾ, ਇੱਥੇ ਇਹਦਾ ਕੀ ਬਣਨਾ ਜਿਹਦੇ ਅੱਠ ਪੈਂਹਠ ਜਿਹੜੇ ਨੱਪੇ ਆ, ਉਹਨੂੰ ਕਿੰਨੀ ਕੱਟ ਲਾਏਗਾ? ਅਸੀਂ ਇਹਨੇ ਕੱਟ ਨਹੀਂ ਲੱਗਣੀ, ਉਹਦੀ ਕੱਟ ਬਣਦੀ ਨਹੀਂ। ਜਿਹੜਾ ਕੋਈ ਅੱਜ ਸਤਾਰਾਂ ਮੋਚਰ ਤੱਕ ਆਪਣਾ ਲਿਆਉਣਾ ਸੀ, ਸਤਾਰਾਂ ਮੋਚਰ ਤੱਕ ਸਾਰਿਆਂ ਨੂੰ ਦਵਾਈ ਦੇਣ ਦੇ ਵੀ ਸਤਾਰਾਂ ਮੋਚਰ ਲਿਆਓ। ਇੱਥੇ ਬਾਰਾਂ ਤੋਂ ਤੇਰਾਂ ਚੌਦਾਂ ਮੋਚਰ ਸਾਰਿਆਂ ਦੀ ਆਉਂਦੀ ਆ। ਤੇ ਮੇਰੀ ਬੇਨਤੀ ਆੜ੍ਹਤੀਆਂ ਨੂੰ ਵੀ ਆ, ਉਹ ਭਰਾਵੋ, ਇਹ ਗੱਲ ਨੂੰ ਨਾ ਕਰੋ। ਇਹ ਛੇਆਂ ਮਹੀਨਿਆਂ ਦੀ ਫਸਲ ਵਾ, ਕਿਉਂ ਲੁੱਟਣ ਦੇ ਇਹਨੂੰ? ਇਹਨੂੰ ਕਿਉਂ ਏਦਾਂ ਕਰਨੇ ਜੋ? ਜੱਟ ਭਰਾ ਸਾਰੇ ਅਸੀਂ, ਸਾਰੇ ਅਸੀਂ ਜੱਟ ਭਰਾ ਵਾਂ, ਸਾਰੇ ਵਧੀਆ ਤਰੀਕੇ ਨਾਲ ਸਾਰੇ ਆਪਣਾ ਗੱਲ ਬਹਿ ਕੇ ਕਰ ਸਕਦੇ ਆ। ਮਸ਼ੀਨਾਂ ਆਪਣੀਆਂ ਸਾਰੇ ਲਿਆ ਕੇ ਇੱਥੇ ਚੈੱਕ ਕਰਾਓ। ਸਾਰੀਆਂ ਜਿਹੜੀਆਂ ਅਸੀਂ ਸਾਰੀਆਂ ਮੰਡੀਆਂ ਦਾ ਦੌਰਾ ਕਰਾਂਗੇ ਆਪਣੀ ਜਿਹੜੀ ਆ ਇਨੋਕੋਟ ਵਾਲੀ। ਪਰ ਇੱਥੇ ਕਿਸਾ- ਜਿਹੜੇ ਆੜ੍ਹਤੀਆ ਵਾ, ਇਹ ਆਪਣੀ ਮਸ਼ੀਨ ਜਿਹੜੀ ਆ ਉਹ ਲੁਕਾਉਂਦਾ ਵਾ, ਤੇ ਉਹ ਮਸ਼ੀਨ ਦਾ ਮੇਰੇ ਕੋਲ ਹੈ ਹੀ ਨਹੀਂ ਗੀ। ਤੇ ਜੇ ਲੁਕਾਉਂਦਾ ਤਾਂ ਰਾਤ ਨੂੰ ਜਦੋਂ ਉਹਦੀ ਅ, ਮੋਚਰ ਕੱਢਦਾ ਤੇ ਕਹਿੰਦਾ ਝੋਨਾ ਤੋਲਣ ਡਿਆ ਵਾ।
ਹੁਣ ਕੰਮ ਰੋਕ- ਕੰਮ ਰੋਕਤਾ?
ਇੱਕੀ ਬਾਈ ਇੱਥੇ ਅਸੀਂ ਮੰਡੀ ਦਾ ਕੰਮ ਰੋਕਿਆ ਵਾ। ਉਹ ਆੜ੍ਹਤੀ ਨੂੰ ਬੇਨਤੀ ਕੀਤੀ ਆ ਵੀ ਆਪਣਾ ਆ ਕੇ ਮੋਚਰ ਚੈੱਕ ਕਰਾ ਆਪਣੀ ਮ- ਮਸ਼ੀਨ ਦੇ ਨਾਲ, ਤੇ ਅਸੀਂ ਉਹਨਾਂ ਚਿਰ ਕੰਮ ਚੱਲਣ ਲੱਗਣੇ ਤੇ ਇਹਦਾ ਕੰਮ ਜਿਹੜਾ ਵਾ ਅਸੀਂ ਇਹ ਮੰਡੀ ਦਾ ਬੰਦ ਰੱਖਾਂਗੇ। ਸਾਨੂੰ ਭਾਵੇਂ ਜਿੰਨੇ ਚਿਰ ਮਰਜ਼ੀ ਬਹਿਣਾ ਪਿਆ, ਬਹਾਂਗੇ ਮੰਡੀ ਵਿੱਚ।
ਐ ਐ ਮਸ਼ੀਨਾਂ ਚੈੱਕ ਕਰਿਆ।
ਇਹ ਆੜ੍ਹਤੀ ਨੇ ਇੱਥੇ ਲਿਖ ਕੇ ਦਿੱਤਾ ਵਾ ਵੀ ਸਾਡੇ ਕੋਲ ਆਹ ਵਾ ਸਾਨੂੰ ਕੀਤੀ ਆ।
ਦੇਖ ਕੇ ਦਿਓ, ਤੁਸੀਂ ਲਿਖ ਕੇ ਇੰਸਪੈਕਟਰ ਨੂੰ ਦਿਓ ਵੀ ਸਾਨੂੰ
ਆਪਾਂ ਵੇਟ ਕਰਦੇ ਰਹੇ ਹਾਂ, ਆਪਾਂ ਨੂੰ ਸੋਮਵਾਰ ਜਾਣਾ ਵਾ।
ਇਹ ਇਹ ਜਿਹੜਾ ਮੈਟਰ ਹੈ ਨਾ, ਇਹ ਇਹ ਹੈਗਾ ਡੀਐਫਐਸਸੀ ਦਾ ਕਿ ਜਿਹੜੇ ਸ਼ੈਲਰ ਵਾਲਾ ਤੇ ਦੂਜਾ ਤੀਜਾ, ਇਹ ਇੰਸਪੈਕਟਰ ਆ, ਉਹ ਲਿਖ ਕੇ ਦਵੇ। ਤੁਸੀਂ ਇੰਸਪੈਕਟਰ ਨੂੰ ਦਿਓ।
ਨਹੀਂ, ਆਪਾਂ ਸੋਮਵਾਰ ਦੇਣਾ ਜੀ ਲਿਖ ਕੇ।
ਇੰਸਪੈਕਟਰ ਨੂੰ ਤੁਸੀਂ ਲਿਖ ਕੇ ਦਿਓ।
ਇੰਸਪੈਕਟਰ ਨੂੰ ਆਪਾਂ ਸੋਮਵਾਰ ਦੇਣਾ ਲਿਖ ਕੇ।
ਇੰਸਪੈਕਟਰ ਨੂੰ ਲਿਖ ਕੇ ਦਿਓ ਕਿ ਸਾਨੂੰ ਆਹ ਦਿੱਕਤ ਆਉਂਦੀ, ਇੰਸਪੈਕਟਰ ਅੱਗੇ ਡੀਐਫਐਸਸੀ ਨੂੰ ਲਿਖੇ।
ਕਰਦੇ ਆ
ਇਹ ਚੀਜ਼ ਹੋਣੀ।
ਦੇਖੋ, ਥੱਲੇ ਕਿਸਾਨ ਵਿਚਾਰਾ ਰੋਲਿਆ ਨੂੰ ਤਾਂ ਪਤਾ ਨਹੀਂ ਕੁਝ ਵੀ।
ਬਿਲਕੁਲ ਜੀ।
ਕੁਝ ਨਹੀਂ ਇਹਨੂੰ ਪਤਾ ਨਹੀਂ, ਇਹਨੂੰ ਜੋ ਕਹਤਾ ਉਹ ਸਾਡੇ ਹੁੰਦੇ ਹੀ ਇਹਨੇ ਕਹਿਤਾ ਤੇ ਅਸੀਂ ਕੱਟਣੇ। ਦੇਖੋ, ਆਪਾਂ ਰੱਬ ਨੂੰ ਜਾਣਦੇ ਨਹੀਂ ਸਾਰਿਆਂ ਨੇ। ਉਹ ਸਾਡੇ ਹੁੰਦਿਆਂ ਕਹਤਾ, ਉਹ ਜ਼ਿਮੀਂਦਾਰ ਇੰਨਾ ਡਰਿਆ ਹੋਇਆ, ਉਹ ਆਂਦਾ ਮੈਨੂੰ ਤੇਈ ਸੌ ਦੇ ਦੇਗਾ।
ਡਰਿਆ।
ਵੇਖੋ, ਇੱਕ ਝੂਠ ਨਹੀਂ ਮਾਰਦੇ, ਉਹ ਉਹ ਕਿਸਾਨ ਹਾਰ ਕੇ ਕਹਿੰਦਾ ਮੈਨੂੰ ਤੇਈ ਸੌ ਦੇ ਦੇਗਾ।
ਕੀ ਗੱਲ ਹੈ?
ਐਦਾਂ ਦਾ ਦਬਾਅ ਪਾਤਾ ਕਿਸਾਨਾਂ ਦੇ ਵਿੱਚ ਉਹ ਪਿਛਲੇ ਸਾਲ ਦੇ ਤੇ ਮੁਲਕ ਆਵਲ।
ਜ਼ਿਮੀਂਦਾਰਾਂ ਨੂੰ ਪਿਛਲੇ ਸਾਲ ਮਿਲਿਆ ਵਾ ਰੇਟ, ਕਿਸੇ ਨੇ ਕਿਸੇ ਆੜ੍ਹਤੀ ਨੇ ਦੋ ਹਜ਼ਾਰ ਦਿੱਤਾ, ਕਿਸੇ ਨੇ ਇੱਕੀ ਸੌ ਦਿੱਤਾ, ਕਿਸੇ ਨੇ ਸਾਢੇ ਇੱਕੀ ਸੌ ਦਿੱਤਾ।
ਨਹੀਂ, ਚਲੋ ਜੋ ਵੀ ਆ।
ਉਹ ਚੱਕਰ ਕਰਕੇ ਲੋਕ ਇੱਥੇ ਡਰੇ ਆ।
ਜਿਹੜਾ ਤੁਹਾਡਾ
ਐਰਕਾ ਕਿਹੜਾ ਉਹ ਕੰਮ ਹੋਊਗਾ?
ਐਰ ਕੀ ਦੇਖੋ, ਇਹ ਜਿਹੜੀ ਤੁਹਾਡੀ ਦਿੱਕਤ ਆ ਨਾ, ਇਹ ਡੀਐਫਐਸਸੀ ਨਾਲ ਰਿਲੇਟਡ, ਠੀਕ ਹੈ? ਇੰਸਪੈਕਟਰ ਨੂੰ ਕਹਿ ਕੇ ਤੇ ਉਹਨਾਂ ਨੂੰ
ਤੇ ਜਿਹੜਾ ਆ ਮੰਨ ਲਓ ਇਹਦਾ ਵਾ।
ਫਰਜ਼ ਬਣਦਾ।
ਇੰਸਪੈਕਟਰ ਕਿੱਥੇ ਉਹਨਾਂ ਦਾ?
ਇਹਨਾਂ ਨੂੰ
ਆਵੇ ਨਾ ਇੱਥੇ, ਇੰਸਪੈਕਟਰ ਨਾਲ ਗੱਲ।
ਸੱਦੋ ਤੇ ਇੰਸਪੈਕਟਰ।
ਆਪਾਂ ਵੇਖੋ ਅੰਕਲ ਜੀ, ਪ੍ਰਧਾਨ ਸਾਹਿਬ ਨੇ ਪਰਸੋਂ ਮੀਟਿੰਗ ਰੱਖੀ ਦਸ ਤਰੀਕ ਨੂੰ, ਇਹ ਵਿਸ਼ੇ ਵਾਸਤੇ ਰੱਖੀ ਮੀਟਿੰਗ ਕਿ ਜਿਹੜਾ ਫੱਟ ਚੱਲ ਉਹ ਭਾਈ।
ਇਹ ਜਿਹੜਾ ਤੁਹਾਡਾ ਸਿਸਟਮ ਆ ਨਾ, ਪ੍ਰੋਬਲਮ ਜਿਹੜੀ ਹੈ, ਇਹ ਇੰਸਪੈਕਟਰ ਇੰਸਪੈਕਟਰ ਆਵੇ ਇੱਥੇ ਨਾ, ਉਹ ਕਰੇਗਾ।
ਵੇਖੋ, ਤੁਹਾਡੀ ਨਹੀਂ ਨਾਲ ਹੈ, ਤੁਹਾਨੂੰ ਇੰਸਪੈਕਟਰ ਸੱਦਣੇ ਆ।
ਕਿੰਨੇ ਸੱਦਣਾ?
ਸੱਦੋ ਉਹਨਾਂ ਨੂੰ, ਕਰੋ ਗੱਲ ਸਭ ਇੰਸਪੈਕਟਰ ਤੇ ਕੀ ਕਰੇ।
ਨਾਲੇ ਇਹ ਵੀ ਗੱਲ ਹੈ ਭਾਜੀ, ਜਿਵੇਂ ਛੇ ਵਜੇ ਤੁਹਾਡਾ ਮਾਰਕੀਟ ਕਮੇਟੀ ਵਾਲਾ ਬੰਦਾ ਚੱਲ ਗਿਆ ਆਪਣੀ ਡਿਊਟੀ ਖਤਮ ਕਰਕੇ, ਹੁਣ ਢੇਰੀਆਂ ਤੁਲਦੀਆਂ ਰਾਤ ਦੇ ਦਸ, ਗਿਆਰਾਂ, ਬਾਰਾਂ, ਇੱਕ, ਦੋ ਵਜੇ ਤੱਕ। ਹੁਣ ਤੁਹਾਡੇ ਵਾਲੀ ਮਸ਼ੀਨ ਤੇ ਚੱਲ ਗਈ ਉੱਥੇ। ਹੁਣ ਜਿਹੜੀ ਇਹਨਾਂ ਵਾਲੀ ਆ ਮਸ਼ੀਨ ਹੈ, ਬਾਈ ਮੌਚਰ ਕੱਢਣ ਦੀ।
ਇਹ ਲੜਾਈ ਆੜ੍ਹਤੀ ਜਿਹੜੇ ਤੁਹਾਡੇ ਗਲ ਪਾਉਣੀ ਚਾਹੁੰਦੇ ਆ, ਮਾਰਕੀਟ ਵਿੱਚ ਪਾਵਾਂਗੇ।
ਛੇ
ਇਹ ਵੇਖੋ ਹੁਣ ਤੁਸੀਂ ਕੀ ਕਰਨਾ, ਇਹ ਲੜਾਈ ਜਿਹੜੀ ਤੁਹਾਡੇ ਨੂੰ ਆਉਂਦੀ ਆ ਇਹ।
ਵੇਖੋ।